ਮਹਾਰਾਜ ਕਲਗੀਆਂ ਵਾਲੇ ਦੇ ਚਰਨਾਂ ਵਿੱਚ ਇਸੇ ਜਗ੍ਹਾ ਤੇ ਲੈ ਆਈ ਤੇ ਬਚਨ ਕੀਤਾ, ਮਹਾਰਾਜ ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮੱਥੈ। ਕੋਈ ਹੰਝੂ ਨਹੀਂ ਕੇਰਿਆ, ਮਹਾਰਾਜ ਤੁਹਾਡੀ ਵਸਤੂ ਸੀ, ਤੁਹਾਡੀ ਗੋਦ ਵਿੱਚ ਸਮਾ ਗਈ। ਤਾਂ ਚੌਝੀ ਪ੍ਰੀਤਮ ਪਾਤਸ਼ਾਹ ਜੀ ਨੇ ਵਰ ਦਿੱਤਾ, ਉਸ ਤੇ ਚੌ ਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਮਾਈ ਤੇਰੇ ਘਰ ਵਿੱਚ ਚਾਰ ਸੂਰਬੀਰ ਪੁੱਤਰ ਹੋਰ ਜਨਮ ਲੈਣਗੇ, ਚਾਰ ਗੁਣਾ ਤੈਨੂੰ ਨਿਹਾਲ ਕਰ ਦਿੱਤਾ। ਤਾਂ ਮਹਾਰਾਜ ਕਹਿੰਦੇ ਨੇ ਜਿਨ੍ਹਾਂ ਤੇ ਨਜ਼ਰ ਪਾ ਦੇਣ ਮਹਾਰਾਜ ਉਹਨਾਂ ਦਾ ਮੋਹ ਦੂਰ ਕਰ ਦਿੰਦੇ। ਮਾਤਾ ਕ੍ਰਿਸ਼ਨ ਕੌਰ ਜੀ ਤੇ ਨਜ਼ਰ ਪਾਈ ਅੱਠਵੇਂ ਪਾਤਸ਼ਾਹ ਜੀ ਨੇ, ਬੜਾ ਮੋਹ ਕੀਤਾ। ਲਾਲ ਜੀ ਅੱਠ ਕੁ ਸਾਲ ਦੀ ਅਵਸਥਾ ਹੈ, ਕੀ ਸਰੀਰ ਨੂੰ ਅਜੇ ਰੱਖ ਨਹੀਂ ਸਕਦੇ, ਜੰਮਣਾ ਮਰਨਾ ਤੁਹਾਡੇ ਹੱਥ ਵਿੱਚ ਹੈ, ਮਰਿਆਂ ਨੂੰ ਜਿਵਾਉਣ ਵਾਲੇ ਤੁਸੀਂ ਹੁਣੇ ਹੀ ਚੱਲੇ ਹੋ ਸੱਚਖੰਡ ਨੂੰ। ਮਾਂ ਸੀ ਨਾ, ਅਕਾਰਨ ਹੀ ਆ ਜਾਂਦਾ ਹੈ ਮੋਹ। ਤੇ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਮਹਾਰਾਜ ਕਿਰਪਾ ਦੀ ਨਿਗਾਹ ਆਪਣੀ ਮਾਂ ਦੀਆਂ ਅੱਖਾਂ ਵਿੱਚ ਪਾਈ ਤੇ ਨਾਲ ਬਚਨ ਕੀਤਾ, ਜੇ ਤੇਰੇ ਵਰਗੀ ਮਾਂ ਗੁਰੂ ਨਾਨਕ ਦੀ ਗੁਰਤਾ ਗੱਦੀ ਦੇ ਮਾਲਕ ਦੀ ਉਹ ਵੀ ਮੋਹ ਕਰੇ ਤੇ ਦੁਨੀਆ ਦੀਆਂ ਮਾਵਾਂ ਕੀ ਕਰਨਗੀਆਂ। ਨਾਲ ਹੀ ਮੋਹ ਤੋੜ ਦਿੱਤਾ। ਹੱਥ ਜੁੜ ਗਏ ਮਾਤਾ ਕ੍ਰਿਸ਼ਨ ਕੌਰ ਜੀ ਦੇ, ਜਿਵੇਂ ਤੁਹਾਡੀ ਮੌਜ ਹੈ ਜੀ ਉਵੇਂ ਹੀ ਕਰੋ, ਮੈਂ ਤੁਹਾਡੇ ਭਾਣੇ ਵਿੱਚ ਦਖਲ ਨਹੀਂ ਦੇਵਾਂਗੀ। ਤੋ ਜਦੋਂ ਗੁਰੂ ਮਹਾਰਾਜ ਨਜ਼ਰ ਕਰ ਦੇਣ ਨਾ, ਨੌਵੇਂ ਪਾਤਸ਼ਾਹ ਜੀ ਨੇ ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਜ ਸ਼ਲੋਕ ਮੋਹ ਤੋੜਨ ਵਾਸਤੇ ਭੇਜੇ ਸਨ ਸਾਡੀਆਂ ਮਾਤਾਵਾਂ, ਮਾਤਾ ਗੁਜਰ ਕੌਰ ਜੀ ਨੂੰ, ਮਾਤਾ ਨਾਨਕੀ ਜੀ ਨੂੰ। ਸੋ ਜਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਪੀਤ। ਨਿਜ ਘਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੇ, ਰਾਮ ਗਇਓ ਰਾਵਣ ਗਏ। ਇਸ ਤਰ੍ਹਾਂ ਦੇ ਪੰਜ ਸ਼ਲੋਕ ਮਹਾਰਾਜ ਸਾਹਿਬ ਜੀ ਨੇ ਭੇਜ ਕਰਕੇ ਮੋਹ ਤੋੜਿਆ।
ਨਾਨਕ ਹਰ ਸਿਉ ਰਹੈ ਸਮਾਏ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਭਾਈ ਵਾਹਿਗੁਰੂ ਦੇ ਵਿੱਚ ਹੀ ਸਮਾਇਆ ਰਹਿੰਦਾ ਹੈ, ਵਾਹਿਗੁਰੂ ਦੇ ਵਿੱਚ ਹੀ ਮਿਲ ਜਾਂਦਾ ਹੈ, ਜਿਹੜਾ ਮੋਹ ਨੂੰ ਤੋੜ ਲੈਂਦਾ। ਭਾਈ ਮਹਾਂ ਸਿੰਘ ਨੇ ਮੋਹ ਤੋੜਿਆ, ਨਾ ਸਰੀਰ ਦੀ ਅਵਸਥਾ ਮੰਗੀ, ਚਾਰ ਯੁੱਗਾਂ ਦੀ ਮਹਾਰਾਜ ਨੇ ਕਿਹਾ ਉਮਰ ਵਧਾ ਦਈਏ, ਸਵਰਗ ਦਾ ਰਾਜ ਦੇ ਦਈਏ, ਨਾ ਕੀਤੀ। ਮਹਾਰਾਜ ਬਸ ਆਪਣੇ ਵਿੱਚ ਭੇਦਤਾ ਬਖਸ਼ੋ। ਤੋ ਇਸ ਤਰ੍ਹਾਂ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜਿਆ ਮੋਹ ਨੂੰ ਤੋੜ ਦਿੰਦਾ ਗੁਰੂ ਕਿਰਪਾ ਨਾਲ, ਉਹ ਸਤਿਗੁਰਾਂ ਦੇ ਵਿੱਚ ਹੀ ਇੱਕ ਮਿੱਕ ਹੋ ਜਾਂਦਾ ਹੈ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹੇ। ਇਹ ਪਾਵਨ ਅੰਮ੍ਰਿਤਮਈ ਬਚਨ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਵਸਾ ਦੇਣ। ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਜੀ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰ ਦੇਣੀ। ਨਾਮ ਦਾ ਰੰਗ ਸਾਧ ਦਾ ਸੰਗ, ਨਿਸ਼ਚਾ ਹੋਵੇ ਅਪੰਗ, ਸਤਿਗੁਰੂ ਦਾ ਅੰਗ ਸਦੀਵ ਕਾਲ ਸਾਨੂੰ ਸਭਨਾਂ ਨੂੰ ਪ੍ਰਾਪਤ ਹੋਵੇ।
ਹਉ ਕਿਆ ਸਾਲਾਹੀ ਕਿਰਮ ਜੰਤ, ਵੱਡੀ ਤੇਰੀ ਵਡਿਆਈ। ਆਓ ਅਗਲਾ ਪ੍ਰੋਗਰਾਮ ਸਰਵਣ ਕਰੀਏ। ਅੱਜ ਐਤਵਾਰ ਦਾ ਦਿਨ ਹੈ, ਜਿੱਥੇ ਅੱਜ ਅੰਮ੍ਰਿਤ ਸੰਚਾਰ ਵੀ ਹੋਣਾ ਹੈ ਤਕਰੀਬਨ ਬਾਰਾਂ ਵਜੇ। ਉੱਥੇ ਹਰ ਐਤਵਾਰ ਕਥਾ ਦੀ ਸੰਪੂਰਨਤਾ ਤੋਂ ਬਾਅਦ ਤਖਤ ਸਾਹਿਬ ਵਾਲੇ ਇਸ ਪਾਵਨ ਸਥਾਨ ਤੇ ਮਹਾਰਾਜ ਸਾਹਿਬ ਜੀ ਦੇ ਜੋ ਸ਼ਸਤਰ ਹਨ ਉਹਨਾਂ ਦੇ ਦਰਸ਼ਨ ਕਰਵਾਏ ਜਾਂਦੇ, ਨਾਲ ਇਤਿਹਾਸ ਵੀ ਸਰਵਣ ਕਰਵਾਇਆ ਜਾਂਦਾ ਹੈ। ਸਾਰਿਆਂ ਨੇ ਭਾਈ ਇਕਾਗਰਤਾ ਦੇ ਨਾਲ ਬੈਠ ਕਰਕੇ ਬੜੇ ਪ੍ਰੇਮ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਸਤਰਾਂ ਦੇ ਦਰਸ਼ਨ ਕਰਨੇ, ਨਾਲ ਗੁਰੂ ਕਾ ਇਤਿਹਾਸ ਸਰਵਣ ਕਰਨਾ ਹੈ। ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਜੀ।
ਨਦਰ ਕਰੇ ਤਾ ਇਹੋ ਮੋਹ ਜਾਏ, ਨਾਨਕ ਹਰ ਸਿਉ ਰਹੈ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਸੰਗਤ ਜੀਓ, ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਬੁਲਾਵੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਹੁਣ ਇਤਿਹਾਸਕ ਸ਼ਾਸਤਰਾਂ ਦੇ ਦਰਸ਼ਨ ਹੋਣੇ ਹਨ। ਸਰਧਾ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ ਬੈਠਣਾ ਹੈ, ਹੱਥ ਜੋੜ ਕਰਕੇ ਚੌਂਕੜਾ ਮਾਰ ਕੇ ਬੈਠਣਾ ਹੈ ਤਾਂ ਕਿ ਸਤਿਗੁਰਾਂ ਦੀ ਕਿਰਪਾ ਬਖਸ਼ਿਸ਼ ਪ੍ਰਾਪਤ ਹੋ ਸਕੇ। ਸੋ ਇਸ ਸਥਾਨ ਦਾ ਨਾਮ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਆਨੰਦਾਂ ਦੀ ਪੁਰੀ। ਇਸ ਨਗਰੀ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਰਾਜੇ ਦੀਪ ਚੰਦ ਦੀ ਰਾਣੀ ਚੰਪਾ ਕੋਲੋਂ ਮੁੱਲ ਖਰੀਦ ਕਰਕੇ ਵਸਾਇਆ, ਨਾਮ ਰੱਖਿਆ ਚੱਕ ਮਾਤਾ ਨਾਨਕੀ ਜੀ। ਸਭ ਤੋਂ ਪਹਿਲੀ ਵਾਰੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਇਸ ਨਗਰੀ ਤੇ ਪਹੁੰਚੇ। ਸਤਿਗੁਰਾਂ ਨੇ ਨਾਮ ਰੱਖਿਆ ਸ੍ਰੀ ਅਨੰਦਪੁਰ ਸਾਹਿਬ, ਆਨੰਦਾਂ ਦੀ ਪੁਰੀ। ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਕਸ਼ਮੀਰੀ ਪੰਡਿਤ ਜੋ ਔਰੰਗਜ਼ੇਬ ਦੇ ਸਤਾਏ ਹੋਏ ਸਨ, ਉਹਨਾਂ ਨੇ ਸਤਿਗੁਰਾਂ ਪਾਸ ਆ ਕਰਕੇ ਫਰਿਆਦ ਕੀਤੀ, ਸਤਿਗੁਰੂ ਜੀਓ ਕਿ ਸਾਡੀ ਰੱਖਿਆ ਕਰੋ। ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਉਹਨਾਂ ਦੀ ਰੱਖਿਆ ਵਾਸਤੇ ਦਿੱਲੀ ਚਾਂਦਨੀ ਚੌਂਕ ਵਿਖੇ ਸੋਲਾਂ ਸੌ ਪਝੱਤਰ ਈਸਵੀ ਦੇ ਅੰਦਰ ਆਪਣੇ ਸੀਸ ਨੂੰ ਕੁਰਬਾਨ ਕੀਤਾ। ਹੋਰ ਵੀ ਅਨੇਕਾਂ ਕੁਰਬਾਨੀਆਂ ਹੋਈਆਂ।
ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਿਆ ਗਿਆ, ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕਰਕੇ ਸਾੜਿਆ ਗਿਆ ਔਰ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ ਗਿਆ। ਸੋਲਾਂ ਸੌ ਪਝੱਤਰ ਈਸਵੀ ਦੇ ਅੰਦਰ ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਵੀ ਆਪਣੇ ਸੀਸ ਨੂੰ ਕੁਰਬਾਨ ਕੀਤਾ ਔਰ ਸਤਿਗੁਰਾਂ ਦਾ ਸੀਸ ਭਾਈ ਜੈਤਾ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਲੈ ਕਰਕੇ ਜਦੋਂ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਦਿੱਲੀ ਵਿੱਚ ਸਿੱਖ ਕਿੰਨੇ ਕੁ ਸਨ? ਸੋ ਉਹਨਾਂ ਨੇ ਬਚਨ ਕੀਤੇ ਕਿ ਸਤਿਗੁਰੂ ਜੀ, ਉਹ ਕਿ ਪਤਾ ਨਹੀਂ ਲੱਗਦਾ ਸੀ ਸਿੱਖ ਕੌਣ ਹੈ, ਅਸਿੱਖ ਕੌਣ ਹੈ, ਆਪ ਕਿਰਪਾ ਕਰੋ। ਸੋ ਸਤਿਗੁਰਾਂ ਨੇ ਬਚਨ ਕੀਤੇ ਕਿ ਅਸੀਂ ਹੁਣ ਐਸਾ ਖਾਲਸਾ ਸਜਾਵਾਂਗੇ ਜੋ ਲੱਖਾਂ ਵਿੱਚ ਵੀ ਛੁਪਿਆ ਨਹੀਂ ਰਹੇਗਾ। ਸੋ ਸਤਿਗੁਰਾਂ ਨੇ ਇੱਕ ਵਿਸਾਖ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਉਸ ਤੋਂ ਚੌਵੀ ਸਾਲ ਬਾਅਦ ਇਸ ਸਥਾਨ ਤੇ ਸਤਿਗੁਰਾਂ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਪੰਜ ਪਿਆਰੇ ਸਾਜੇ। ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ। ਕੀਰਤਨ ਦੇ ਭੋਗ ਤੋਂ ਬਾਅਦ ਸਤਿਗੁਰਾਂ ਨੇ ਆਪਣੇ ਕਰ ਕਮਲਾਂ ਅੰਦਰ ਸ੍ਰੀ ਸਾਹਿਬ ਲੈ ਕਰਕੇ ਆਵਾਜ਼ਾਂ ਮਾਰਿਆ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਪਹਿਲਾ ਮਰਨ ਕਬੂਲ, ਜੀਵਨ ਕੀ ਸੜ ਆਸ ਹੋ ਹੋ, ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਸਤਿਗੁਰਾਂ ਨੂੰ ਭਾਈ ਦਇਆ ਰਾਮ ਜੀ ਜੋ ਲਾਹੌਰ ਤੋਂ ਚੱਲ ਕਰਕੇ ਆਏ ਸਨ, ਉਹਨਾਂ ਨੇ ਸਤਿਗੁਰਾਂ ਨੂੰ ਸੀਸ ਭੇਟਾ ਕੀਤਾ। ਭਾਈ ਧਰਮਦਾਸ ਜੀ ਦਿੱਲੀ ਹਸਤਨਾਪੁਰ ਤੋਂ ਚੱਲ ਕਰਕੇ ਆਏ, ਭਾਈ ਹਿੰਮਤ ਰਾਏ ਜੀ, ਭਾਈ ਮੋਹਕਮ ਚੰਦ ਜੀ, ਭਾਈ ਸਾਹਿਬ ਚੰਦ ਜੀ। ਸੋ ਪੰਜਾਂ ਪਿਆਰਿਆਂ ਨੇ ਸਤਿਗੁਰਾਂ ਨੂੰ ਸੀਸ ਭੇਟਾ ਕੀਤੇ, ਜਿੱਥੇ ਸਾਹਮਣੇ ਸ਼ਸਤਰ ਸੁਭਾਏ ਮਨ ਹਨ, ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਸਤਿਗੁਰਾਂ ਨੇ ਕਲਾ ਵਰਤਾਈ, ਉਹਨਾਂ ਨੂੰ ਸੁਰਜੀਤ ਕੀਤਾ, ਇੱਕੋ ਜਿਹੇ ਬਾਣੇ ਸਜਾ ਕਰਕੇ ਕਕਾਰ ਬਖਸ਼ਿਸ਼ ਕੀਤੇ, ਸਰਬਲੋਹ ਦਾ ਬਾਟਾ ਸਜਾ ਕਰਕੇ ਵੀ ਸਤਲੁਜ ਦਾ ਜਲ ਪਵਾਇਆ, ਮਾਤਾ ਅਜੀਤ ਕੌਰ ਜੀ ਤੋਂ ਪਤਾਸੇ ਪਵਾਏ। ਵੀਰ ਰਸ ਬੈਠ ਕਰਕੇ ਸਤਿਗੁਰਾਂ ਨੇ ਆਪਣੇ ਕਰ ਕਮਲਾਂ ਅੰਦਰ ਦੋ ਧਾਰਾ ਖੰਡਾ ਲੈ ਕਰਕੇ ਪੰਜਾਂ ਬਾਣੀਆਂ ਦਾ ਜਪ ਕਰਕੇ ਅੰਮ੍ਰਿਤ ਤਿਆਰ ਕੀਤਾ ਔਰ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ। ਉਹਨਾਂ ਦੇ ਨਾਮਾਂ ਦੇ ਨਾਲ ਸਿੰਘ ਪਦਵੀ ਲਾਈ, ਪੰਜ ਪਿਆਰੇ ਹੋਣ ਦਾ ਮਾਣ ਸਤਿਕਾਰ ਬਖਸ਼ਿਸ਼ ਕੀਤਾ, ਰਹਿਣੀ ਬਹਿਣੀ ਤੋਂ ਜਾਣੂ ਕਰਵਾਇਆ ਕਿ ਇਹ ਗੁਰਸਿੱਖਾਂ ਦੇ ਨਿਯਮ ਹਨ ਕਿ ਅੱਜ ਤੋਂ ਬਾਅਦ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਹੈ ਅਤੇ ਰਹਿਤ ਬਹਿਤ ਰੱਖਣੀ ਹੈ, ਪੰਜੇ ਕਕਾਰ ਧਾਰਨ ਕਰਕੇ ਰੱਖਣੇ ਹਨ, ਗੁਰਮੁਖ ਬਣ ਕਰਕੇ ਰਹਿਣਾ ਹੈ। ਸੋ ਸਤਿਗੁਰਾਂ ਨੇ ਆਪ ਵੀ ਅੰਮ੍ਰਿਤ ਛਕਿਆ, ਸਾਹਿਬਜ਼ਾਦਿਆਂ ਨੇ, ਮਾਤਾਵਾਂ ਨੇ ਅੰਮ੍ਰਿਤ ਛਕਿਆ। ਉਸ ਸਮੇਂ ਜੋ ਅੱਸੀ ਹਜ਼ਾਰ ਦਾ ਇਕੱਠ ਸੀ, ਵੀਹ ਹਜ਼ਾਰ ਪ੍ਰਾਣੀਆਂ ਨੇ ਵੀ ਅੰਮ੍ਰਿਤ ਛਕਿਆ। ਸਤਿਗੁਰੂ ਜੀ ਇਸ ਨਾਮ ਦੇ ਨਾਲ ਪ੍ਰਸਿੱਧ ਹੋਏ। ਬਹਿ ਪ੍ਰਗਟਿਓ ਮਰਦ ਅਗੰਮੜਾ, ਬਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਜਿਸ ਖੰਡੇ ਦੇ ਨਾਲ ਸਤਿਗੁਰਾਂ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਇਸ ਸਥਾਨ ਤੇ ਅੰਮ੍ਰਿਤ ਤਿਆਰ ਕਰਕੇ ਪੰਜਾਂ ਪਿਆਰਿਆਂ ਨੂੰ ਛਕਾਇਆ, ਆਪ ਵੀ ਛਕਿਆ, ਸਾਹਿਬਜ਼ਾਦਿਆਂ ਨੇ, ਮਾਤਾਵਾਂ ਨੇ ਅੰਮ੍ਰਿਤ ਛਕਿਆ। ਉਹ ਖੰਡਾ ਤੇ ਹੋਰ ਸਤਿਗੁਰਾਂ ਦੇ ਸ਼ਸਤਰ ਹਨ। ਆਓ ਆਪਾਂ ਦਰਸ਼ਨ ਕਰਕੇ ਵਡਭਾਗੇ ਬਣੀਏ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੋ ਭਾਈ ਸਾਹਿਬ ਜੀ ਦੇ ਸੱਜੇ ਹੱਥ ਅੰਦਰ ਦੋ ਧਾਰਾ ਖੰਡਾ ਹੈ, ਇਸ ਖੰਡੇ ਦੇ ਨਾਲ ਅੰਮ੍ਰਿਤ ਕੇ ਦਾਤੇ ਸਰਬੰਸਦਾਨੀ ਪੰਥ ਦੇ ਵਾਲੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਇਸ ਸਥਾਨ ਤੇ ਅੰਮ੍ਰਿਤ ਤਿਆਰ ਕਰਕੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਖਾਲਸਾ ਪੰਥ ਦੀ ਸਿਰਜਣਾ ਕੀਤੀ, ਪੰਜ ਪਿਆਰੇ ਸਾਜੇ ਔਰ ਸਤਿਗੁਰਾਂ ਨੇ ਬਚਨ ਕੀਤੇ ਕਿ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਸੋ ਸਤਿਗੁਰਾਂ ਨੇ ਆਪ ਵੀ ਅੰਮ੍ਰਿਤ ਛਕਿਆ, ਸਾਹਿਬਜ਼ਾਦਿਆਂ ਨੇ, ਮਾਤਾਵਾਂ ਨੇ ਅੰਮ੍ਰਿਤ ਛਕਿਆ। ਜਿਨ੍ਹਾਂ ਨੇ ਵੀ ਇਸ ਖੰਡੇ ਦੀ ਪੌਹਲ ਨੂੰ ਛਕਿਆ, ਉਹਨਾਂ ਨੇ ਸਵਾ ਸਵਾ ਲੱਖ ਦੇ ਨਾਲ ਮੁਕਾਬਲਾ ਕੀਤਾ ਹੈ, ਜਿਸ ਦੀ ਗਵਾਹੀ ਚਮਕੌਰ ਸਾਹਿਬ ਜੀ ਦੀ ਗੜ੍ਹੀ ਭਰਦੀ ਹੈ। ਦੂਸਰੇ ਸ਼ਸਤਰ ਦਾ ਨਾਮ ਹੈ ਕਟਾਰ। ਇਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਕਮਰ ਕਸੇ ਦਾ ਸ਼ਸਤਰ ਹੈ। ਹੱਥੋਂ ਹੱਥ ਲੜਾਈ ਵੇਲੇ ਜਾਂ ਸ਼ੇਰ ਦਾ ਸ਼ਿਕਾਰ ਕਰਨ ਵੇਲੇ ਸਤਿਗੁਰੂ ਜੀ ਇਸ ਦੀ ਵਰਤੋਂ ਕਰਿਆ ਕਰਦੇ ਸਨ। ਇਸ ਦਾ ਵਜਨ ਹੈ ਢਾਈ ਸੇਰ ਪੱਕਾ। ਇਹ ਦੋਨੇ ਸ਼ਸਤਰ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ਼ੋਭਾ ਪਾ ਰਹੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਸ਼ਸਤਰ ਦਾ ਨਾਮ ਹੈ ਗੁਰਤ ਸੰਗਤ ਜੀਓ ਨਾਗਣੀ ਵਰਸ਼ਾ। ਪਹਾੜੀ ਰਾਜਿਆਂ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਲੰਬਾ ਸਮਾਂ ਘੇਰਾ ਪਾ ਕਰਕੇ ਰੱਖਿਆ, ਕਈ ਹਮਲੇ ਵੀ ਕੀਤੇ ਪਰ ਜਿੱਤ ਨਾ ਪ੍ਰਾਪਤ ਹੋਈ। ਫਿਰ ਥੱਕ ਹਾਰ ਕੇ ਉਹਨਾਂ ਨੇ ਇੱਕ ਸਕੀਮ ਬਣਾਈ ਕਿ ਇੱਕ ਹਾਥੀ ਤਿਆਰ ਕੀਤਾ ਜਾਵੇ, ਉਸ ਦੇ ਮੱਥੇ ਉੱਤੇ ਲੋਹੇ ਦੀਆਂ ਤਵੀਆਂ ਬੰਨ੍ਹ ਕਰਕੇ ਉਸ ਨੂੰ ਸ਼ਰਾਬ ਪਿਲਾ ਕਰਕੇ ਉਸ ਦੀ ਸੁੰਡ ਵਿੱਚ ਲੰਬੀ ਤਲਵਾਰ ਫੜਾ ਕੇ ਉਸ ਤੋਂ ਕਿਲ੍ਹਾ ਲੋਹਗੜ੍ਹ ਸਾਹਿਬ ਵਿਖੇ ਹਮਲਾ ਕਰਵਾਇਆ ਜਾਵੇ, ਜਿੱਥੇ ਸਤਿਗੁਰਾਂ ਦੇ ਸ਼ਸਤਰ ਤਿਆਰ ਹੋਇਆ ਕਰਦੇ ਸਨ, ਪੁਰਾਣੇ ਸ਼ਸਤਰ ਜਮ੍ਹਾਂ ਵੀ ਹੋਇਆ ਕਰਦੇ ਸਨ। ਸੋ ਸਿੰਘਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ, ਸਤਿਗੁਰੂ ਜੀਓ, ਕਿ ਜੋ ਬਾਈ ਧਾਰ ਦੇ ਪਹਾੜੀ ਰਾਜੇ ਹਨ ਇਹ ਸਕੀਮ ਬਣਾ ਰਹੇ ਨੇ, ਸਾਡੇ ਲਈ ਕੀ ਹੁਕਮ ਹੈ? ਸਤਿਗੁਰਾਂ ਨੇ ਵਚਨ ਕੀਤੇ ਕਿ ਆਉਣ ਵਾਲੇ ਹਾਥੀ ਦਾ ਮੁਕਾਬਲਾ ਕਰੇਗਾ ਦੁਨੀ ਚੰਦ। ਪਰ ਦੁਨੀ ਚੰਦ ਨੂੰ ਸਤਿਗੁਰਾਂ ਤੇ ਵਚਨਾਂ ਤੇ ਭਰੋਸਾ ਨਹੀਂ ਸੀ। ਜਦੋਂ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ ਜੀ ਦੀ ਕੰਧ ਟੱਪਣ ਲੱਗਿਆ ਰਾਤ ਨੂੰ, ਉਸ ਦੀ ਲੱਤ ਟੁੱਟੀ ਅਤੇ ਉਸ ਦੇ ਸਾਥੀਆਂ ਨੇ ਉਸ ਚੁੱਕ ਕਰਕੇ ਮਜੀਠੇ ਪਹੁੰਚਾਇਆ, ਜਿੱਥੇ ਸੱਪ ਲੜਨ ਕਰਕੇ ਉਸ ਦੀ ਮੌਤ ਹੋਈ। ਦੂਸਰਾ ਦਿਨ ਚੜ੍ਹਿਆ, ਸਿੰਘਾਂ ਨੇ ਸਤਿਗੁਰਾਂ ਪਾਸ ਫੇਰ ਬੇਨਤੀ ਕੀਤੀ, ਸਤਿਗੁਰੂ ਜੀਓ, ਕਿ ਦੁਨੀ ਚੰਦ ਦਾ ਤਾਂ ਇਹ ਹਸਰ ਹੋਇਆ ਹੈ। ਸਤਿਗੁਰਾਂ ਨੇ ਬਚਨ ਕੀਤੇ ਕਿ ਉਸ ਦਾ ਐਸਾ ਹੀ ਵਚਨ ਹਸਰ ਹੋਣਾ ਸੀ, ਉਸ ਨੇ ਸਤਿਗੁਰਾਂ ਦੇ ਬਚਨਾਂ ਦੀ ਪਾਲਣਾ ਨਹੀਂ ਕੀਤੀ ਹੈ। ਆਉਣ ਵਾਲੇ ਹਾਥੀ ਦਾ ਮੁਕਾਬਲਾ ਕਰਨਗੇ ਭਾਈ ਬਚਿੱਤਰ ਸਿੰਘ ਜੀ ਸੂਰਮਾ। ਸੋ ਜਦੋਂ ਪਹਾੜੀ ਰਾਜੇ ਨੇ ਆਪਣਾ ਹਾਥੀ ਤਿਆਰ ਕਰਕੇ ਕਿਲ੍ਹਾ ਲੋਹਗੜ੍ਹ ਸਾਹਿਬ ਵਿਖੇ ਭੇਜਿਆ, ਕਿਲ੍ਹੇ ਦਾ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ, ਉਸ ਸਮੇਂ ਭਾਈ ਬਚਿੱਤਰ ਸਿੰਘ ਜੀ ਨੇ ਸਤਿਗੁਰਾਂ ਤੋਂ ਆਗਿਆ ਪਾ ਕਰਕੇ ਘੋੜੇ ਉੱਤੇ ਸਵਾਰ ਹੋ ਕਰਕੇ ਘੋੜੇ ਦੀਆਂ ਦੋਨੇ ਰਕਾਬਾਂ ਤੇ ਖੜੇ ਹੋ ਕਰਕੇ ਇਸ ਨਾਗਣੀ ਵਰਸੇ ਦਾ ਐਸਾ ਵਾਰ ਕੀਤਾ ਸੀ ਜੋ ਹਾਥੀ ਦੇ ਮੱਥੇ ਉੱਤੇ ਉਹਨਾਂ ਲੋਹੇ ਦੀਆਂ ਤਵੀਆਂ ਬੰਨੀਆਂ ਹੋਈਆਂ ਸਨ। ਇਹ ਦੋ ਫੁੱਟ ਨੌ ਇੰਚ ਨਾਗ ਵਰਗਾ ਜੋ ਫਲ ਹੈ, ਸਾਰਾ ਹਾਥੀ ਦੇ ਮੱਥੇ ਵਿੱਚ ਜਾ ਧਸਿਆ ਸੀ।
ਔਰ ਭਾਈ ਬਚਿੱਤਰ ਸਿੰਘ ਜੀ ਨੇ ਜਦੋਂ ਹਾਥੀ ਦੇ ਮੱਥੇ ਵਿੱਚੋਂ ਇਸ ਨੂੰ ਗੇੜਾ ਦੇ ਕਰਕੇ ਪੁੱਟਿਆ, ਹਾਥੀ ਦੇ ਮੱਥੇ ਵਿੱਚੋਂ ਖੂਨ ਦੇ ਫੁਹਾਰੇ ਚੱਲੇ। ਹਾਥੀ ਨੇ ਆਪਣੀ ਫੌਜ ਦਾ ਨੁਕਸਾਨ ਕੀਤਾ, ਪਹਾੜੀ ਰਾਜਿਆਂ ਦੀ ਹਾਰ ਹੋਈ, ਭਾਈ ਬਚਿੱਤਰ ਸਿੰਘ ਜੀ ਨੂੰ ਜਿੱਤ ਪ੍ਰਾਪਤ ਹੋਈ। ਸੋ ਭਾਈ ਸਾਹਿਬ ਜੀ ਦੀ ਨਿਸ਼ਾਨੀ, ਇਸ ਦਾ ਨਾਮ ਹੈ ਨਾਗਣੀ ਵਰਸਾ, ਜਿਸ ਦੇ ਹੁਣ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਸ਼ਸਤਰ ਦਾ ਨਾਮ ਹੈ ਗੁਰੂ ਸੰਗਤ ਜੀਓ ਕਰਪਾ ਵਰਸ਼ਾ। ਕਰ ਦਾ ਮਤਲਬ ਹੁੰਦਾ ਹੱਥ, ਹੱਥ ਵਰਗਾ ਚੌੜਾ ਹੋਣ ਕਰਕੇ ਸਤਿਗੁਰਾਂ ਨੇ ਇਸ ਦਾ ਨਾਮ ਰੱਖਿਆ ਕਰਪਾ ਵਰਸਾ। ਇਸ ਦੇ ਨਾਲ ਦੋ ਸਾਖੀਆਂ ਪ੍ਰਸਿੱਧ ਹਨ। ਪਹਿਲੀ ਸਾਖੀ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਆਨੰਦ ਕਾਰਜ ਜਦੋਂ ਗੁਰੂ ਕੇ ਲਾਹੌਰ ਮਾਤਾ ਅਜੀਤ ਕੌਰ ਜੀ ਨਾਲ ਹੋਣੇ ਸਨ। ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਸੀ ਔਰ ਜਲ ਦੀ ਬੜੀ ਘਾਟ ਸੀ, ਜਲ ਖਾਰਾ ਵੀ ਸੀ। ਉਸ ਸਮੇਂ ਸਤਿਗੁਰੂ ਜੀ ਘੋੜੇ ਉੱਤੇ ਸਵਾਰ ਸਨ। ਸੋ ਸੰਗਤਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ, ਸਤਿਗੁਰੂ ਜੀਓ ਕਿ ਆਪ ਜੀ ਕਿਰਪਾ ਕਰੋ। ਸੋ ਸਤਿਗੁਰਾਂ ਨੇ ਘੋੜੇ ਤੇ ਬੈਠਿਆਂ ਨੇ ਹੀ ਇਸ ਨੂੰ ਤਿੰਨ ਵਾਰੀ ਧਰਤੀ ਵਿੱਚ ਮਾਰਿਆ ਔਰ ਪੁੱਟਿਆ। ਤਿੰਨ ਜਲ ਦੀਆਂ ਧਾਰਾਂ ਪ੍ਰਗਟ ਹੋਈਆਂ। ਸਤਿਗੁਰਾਂ ਨੇ ਨਾਮ ਰੱਖਿਆ ਤਰਵੈਣੀ ਸਾਹਿਬ। ਸੰਗਤਾਂ ਨੇ ਜਲ ਛਕਿਆ, ਆਨੰਦ ਮਾਣਿਆ। ਹੁਣ ਵੀ ਜਦੋਂ ਸਤਿਗੁਰਾਂ ਦਾ ਵਿਆਹ ਪੁਰਬ ਹੁੰਦਾ ਹੈ, ਸੰਗਤਾਂ ਵੱਡੀ ਪੱਧਰ ਤੇ ਪਹੁੰਚਦੀਆਂ ਹਨ। ਬਸੰਤ ਪੰਚਮੀ ਨੂੰ ਹਰ ਸਾਲ ਭਾਰੀ ਜੋੜ ਮੇਲਾ ਲੱਗਦਾ ਹੈ। ਦੂਸਰੀ ਸਾਖੀ ਹੈ ਕਿ ਜਦੋਂ ਪਹਾੜੀ ਰਾਜਿਆਂ ਦਾ ਹਾਥੀ ਭਾਈ ਬਚਿੱਤਰ ਸਿੰਘ ਜੀ ਨੇ ਮਾਰ ਭਜਾਇਆ, ਪਹਾੜੀ ਰਾਜੇ ਫੇਰ ਇਕੱਠੇ ਹੋਏ, ਜਿਹਦੇ ਵਿੱਚ ਰਾਜੇ ਕੇਸਰੀ ਚੰਦ ਨੇ ਖੜੇ ਹੋ ਕਰਕੇ ਕਸਮ ਖਾਧੀ ਸੀ ਕਿ ਜਾਂ ਤਾਂ ਮੈਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਫੜ ਕਰਕੇ ਲੈ ਕੇ ਆਵਾਂਗਾ ਜਾਂ ਉਹਨਾਂ ਦਾ ਸੀਸ ਲੈ ਕਰਕੇ ਆਵਾਂਗਾ, ਨਹੀਂ ਇੱਥੇ ਵਾਪਸ ਨਹੀਂ ਆਵਾਂਗਾ, ਤੁਹਾਨੂੰ ਆਪਣੀ ਸ਼ਕਲ ਨਹੀਂ ਦਿਖਾਵਾਂਗਾ। ਰਾਜੇ ਕੇਸਰੀ ਚੰਦ ਨੇ ਪਹਾੜੀ ਰਾਜਿਆਂ ਵਿੱਚ ਖੜ ਕਰਕੇ ਕਸਮ ਖਾਧੀ ਸੀ। ਸੋ ਸਤਿਗੁਰਾਂ ਪਾਸ ਭਾਈ ਉਦੇ ਸਿੰਘ ਜੀ ਜੋ ਸਤਿਗੁਰਾਂ ਤੇ ਚੌਰ ਸਾਹਿਬ ਦੀ ਸੇਵਾ ਕਰ ਰਹੇ ਸਨ, ਉਹਨਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ, ਸਤਿਗੁਰੂ ਜੀਓ ਕਿ ਐਸੇ ਦੁਸ਼ਟ ਰਾਜੇ ਨੂੰ ਸੋਧਾ ਲਾਵਣ ਦੀ ਸੇਵਾ ਮੈਨੂੰ ਬਖਸ਼ੋ, ਜੋ ਆਪ ਜੀ ਨੂੰ ਫੜਨ ਦੀਆਂ ਗੱਲਾਂ ਕਰਦਾ ਹੈ, ਆਪ ਜੀ ਦੀ ਨਿੰਦਿਆ ਕਰਦਾ ਹੈ। ਸੋ ਸਤਿਗੁਰਾਂ ਨੇ ਇਹ ਵਰਸਾ ਭਾਈ ਉਦੇ ਸਿੰਘ ਜੀ ਨੂੰ ਬਖਸ਼ਿਸ਼ ਕੀਤਾ, ਨਾਲ ਆਪਣਾ ਥਾਪੜਾ ਵੀ ਦਿੱਤਾ। ਸੋ ਭਾਈ ਉਦੇ ਸਿੰਘ ਜੀ ਨੇ ਸਤਿਗੁਰਾਂ ਤੋਂ ਆਗਿਆ ਪਾ ਕਰਕੇ ਰਾਜੇ ਕੇਸਰੀ ਚੰਦ ਦੇ ਨਾਲ ਭਾਰੀ ਜੰਗ ਕੀਤਾ। ਪਹਿਲਾਂ ਰਾਜੇ ਕੇਸਰੀ ਚੰਦ ਨੇ ਭਾਈ ਉਦੇ ਸਿੰਘ ਜੀ ਤੇ ਤਿੰਨ ਵਾਰ ਕੀਤੇ, ਤਿੰਨੇ ਹੀ ਉਹਨਾਂ ਨੇ ਆਪਣੀ ਢਾਲ ਦੇ ਉੱਤੇ ਰੋਕੇ। ਅਖੀਰ ਦੇ ਵਿੱਚ ਆਪਣੇ ਤੇਗੇ ਦਾ ਐਸਾ ਵਾਰ ਕੀਤਾ ਕਿ ਰਾਜੇ ਕੇਸਰੀ ਚੰਦ ਦਾ ਸਿਰ ਵੱਢ ਕਰਕੇ ਧਰਤੀ ਉੱਤੇ ਸੁੱਟਿਆ। ਇਸ ਵਰਸੇ ਦੀ ਨੋਕ ਤੇ ਟੰਗ ਕਰਕੇ ਲਿਜਾ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਕਿਲ੍ਹਾ ਫਤਿਹਗੜ੍ਹ ਸਾਹਿਬ ਰੱਖਿਆ। ਬੇਨਤੀ ਕੀਤੀ, ਸਤਿਗੁਰੂ ਜੀਓ, ਜਿਹੜਾ ਦੁਸ਼ਟ ਰਾਜਾ ਆਪ ਜੀ ਦੇ ਪਾਵਨ ਪਵਿੱਤਰ ਸੀਸ ਦੇ ਸੁਪਨੇ ਲੈਂਦਾ ਸੀ, ਆਪ ਜੀ ਨੂੰ ਫੜਨ ਦੀਆਂ ਗੱਲਾਂ ਕਰਦਾ ਸੀ, ਉਸ ਦਾ ਸਿਰ ਇਸ ਟਾਈਮ ਆਪ ਜੀ ਦੇ ਚਰਨਾਂ ਵਿੱਚ ਰੁਲ ਰਿਹਾ ਹੈ। ਸੋ ਇਹ ਸ਼ਸਤਰ ਦਾ ਨਾਮ ਹੈ ਕਿਰਪਾ ਵਰਸ਼ਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸ਼ਸਤਰ ਦਾ ਨਾਮ ਹੈ ਗੁਰ ਸੰਗਤ ਜੀਓ ਤੋੜੇਦਾਰ ਬੰਦੂਕ, ਜਿਸ ਤੇ ਲਿਖਿਆ ਹੈ ਉਰਦੂ ਵਿੱਚ ਕਾਰਖਾਨਾ ਲਾਹੌਰ, ਜਿਸ ਤੋਂ ਸਿੱਧ ਹੁੰਦਾ ਹੈ ਕਿ ਲਾਹੌਰ ਦੇ ਕਿਸੇ ਕਾਰਖਾਨੇ ਦੀ ਬੰਦੂਕ ਇਹ ਬਣੀ ਹੋਈ ਹੈ। ਮਿਸਤਰੀ ਸਿੰਘ ਨੇ ਸਤਿਗੁਰਾਂ ਨੂੰ ਇਹ ਬੰਦੂਕ ਭੇਟਾ ਕਰਕੇ ਬੇਨਤੀ ਕੀਤੀ, ਸਤਿਗੁਰੂ ਜੀ ਇਸ ਦਾ ਨਿਸ਼ਾਨਾ ਬਹੁਤ ਅਚੂਕ ਹੈ, ਮੇਰੀ ਭੇਟਾ ਪ੍ਰਵਾਨ ਕਰੋ। ਸੋ ਸਤਿਗੁਰਾਂ ਨੇ ਕਈ ਜੰਗਾਂ ਯੁੱਧਾਂ ਵਿੱਚ ਇਸ ਨੂੰ ਵਰਤਿਆ, ਜੋ ਕਿ ਲਾਹੌਰ ਦੀ ਬਣੀ ਹੋਈ ਹੈ, ਹੁਣ ਤਖਤ ਸਾਹਿਬ ਵਿਖੇ ਸ਼ੋਭਾ ਪਾ ਰਹੀ ਹੈ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਸ਼ਸਤਰ ਦਾ ਨਾਮ ਹੈ ਗੁਰੂ ਸੰਗਤ ਜੀਓ ਸੈਫ ਜੁਰਫ ਕਾਲ ਬਾਣਾ। ਇਸ ਦੇ ਤਿੰਨ ਨਾਮ ਹਨ, ਜੋ ਕਿ ਸਾਢੇ ਚੌਦਾਂ ਸੌ ਸਾਲ ਤੋਂ ਵੱਧ ਪੁਰਾਣਾ ਸ਼ਸਤਰ ਹੈ। ਹਜ਼ਰਤ ਅਲੀ ਦੇ ਹੱਥਾਂ ਦਾ। ਹਜ਼ਰਤ ਮੁਹੰਮਦ ਸਾਹਿਬ ਹੋਏ ਹਨ ਇਸਲਾਮ ਧਰਮ ਦੇ ਬਾਨੀ। ਉਹਨਾਂ ਦੀ ਬੇਟੀ ਦਾ ਨਾਮ ਸੀ ਬੀਬੀ ਫਾਤਮਾ। ਉਸ ਦੋ ਪੁੱਤਰ ਸਨ ਹਸਨ ਅਤੇ ਹੁਸੈਨ। ਉਸ ਦੇ ਪਤੀ ਦਾ ਨਾਮ ਸੀ ਹਜ਼ਰਤ ਅਲੀ। ਉਹਨਾਂ ਚਾਰਾਂ ਦੇ ਨਾਮ ਇਸ ਉੱਤੇ ਅਰਬੀ ਵਿੱਚ ਲਿਖੇ ਹੋਏ ਹਨ, ਚੰਦਰਮਾ ਦੇ ਸੂਰਜ ਦੇ ਨਿਸ਼ਾਨ ਹਨ, ਜਿੱਥੋਂ ਸਿੱਧ ਹੁੰਦਾ ਹੈ ਕਿ ਮੁਸਲਮਾਨਾਂ ਦਾ ਇਹ ਪੈਗੰਬਰੀ ਸ਼ਸਤਰ ਹੈ। ਸੋ ਬੀਬੀ ਫਾਤਮਾ ਨੇ ਆਪਣੇ ਪੁੱਤਰ ਪਤੀ ਦੀ ਯਾਦ ਵਿੱਚ ਇਸ ਨੂੰ ਮੱਕੇ ਵਿਖੇ ਭੇਟਾ ਕੀਤਾ ਸੀ। ਕੁਝ ਸਮਾਂ ਪਾ ਕਰਕੇ ਜਦੋਂ ਔਰੰਗਜ਼ੇਬ ਨੇ ਹਿੰਦੂਆਂ ਤੇ ਜ਼ੁਲਮ ਕੀਤੇ ਸਨ, ਉਸ ਤੋਂ ਬਾਅਦ ਔਰੰਗਜ਼ੇਬ ਹਜ ਕਰਨ ਵਾਸਤੇ ਮੱਕੇ ਵਿਖੇ ਪਹੁੰਚਿਆ। ਸੋ ਮੱਕੇ ਦੇ ਖਲੀਫਿਆਂ ਨੇ ਇਸ ਸ਼ਸਤਰ ਔਰੰਗਜ਼ੇਬ ਨੂੰ ਸਰੋਪੇ ਵਜੋਂ ਭੇਟਾ ਕੀਤਾ ਸੀ। ਬਹੁਤ ਸਮਾਂ ਔਰੰਗਜ਼ੇਬ ਨੇ ਆਪਣੇ ਤੋਸ਼ੇਖਾਨੇ ਆਗਰੇ ਵਿਖੇ ਇਸ ਨੂੰ ਸੰਭਾਲ ਕਰਕੇ ਰੱਖਿਆ। ਸੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜੋ ਜਾਫਰਨਾਮਾ ਲਿਖਿਆ, ਔਰੰਗਜ਼ੇਬ ਨੇ ਪੜ੍ਹਿਆ, ਪੜ੍ਹਨ ਕਰਕੇ ਉਹਦੀ ਮੌਤ ਹੋਈ। ਉਹਦੀ ਮੌਤ ਤੋਂ ਬਾਅਦ ਉਹਦੇ ਪੁੱਤਰਾਂ ਵਿੱਚ ਤਖਤ ਪਿੱਛੇ ਝਗੜਾ ਹੋਇਆ। ਵੱਡਾ ਸੀ ਤਾਰਾ ਆਜ਼ਮ, ਛੋਟਾ ਸੀ ਮੁਆਜ਼ਮ। ਜੋ ਤਾਰਾ ਆਜ਼ਮ ਸੀ ਉਸ ਨੇ ਧੱਕੇ ਦੇ ਨਾਲ ਰਾਜ ਭਾਗ ਪ੍ਰਾਪਤ ਕੀਤਾ ਸੀ, ਪਰ ਜੋ ਮੁਆਜ਼ਮ ਸੀ ਉਸ ਨੇ ਭਾਈ ਨੰਦ ਲਾਲ ਜੀ ਨੂੰ ਮਿਲ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀਓ ਕਿ ਤੁਸੀਂ ਮੈਨੂੰ ਰਾਜ ਭਾਗ ਬਖਸ਼ਿਸ਼ ਕਰੋ। ਸੋ ਸਤਿਗੁਰਾਂ ਦੀ ਕਿਰਪਾ ਬਖਸ਼ਿਸ਼ ਸਦਕਾ ਉਸ ਨੂੰ ਰਾਜ ਭਾਗ ਪ੍ਰਾਪਤ ਹੋਇਆ। ਉਸ ਤੋਂ ਬਾਅਦ ਤਾਜਪੋਸ਼ੀ ਸਮਾਗਮ ਰੱਖਿਆ ਉਸ ਨੇ ਆਗਰੇ ਦੇ ਕਿਲ੍ਹੇ ਅੰਦਰ, ਰਾਜੇ ਮਹਾਰਾਜੇ ਬੁਲਾਏ, ਆਪਣਾ ਨਾਮ ਵੀ ਚੇਂਜ ਕਰਕੇ ਬਹਾਦਰ ਸ਼ਾਹ ਰੱਖਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਹੀਰੇ ਜਵਾਹਰਾਤ ਭੇਟਾ ਕਰਕੇ ਅਤੇ ਉਸ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ ਇਹ ਸਾਡੇ ਪੈਗੰਬਰਾਂ ਦਾ ਸ਼ਸਤਰ ਹੈ, ਤੁਸੀਂ ਮੈਨੂੰ ਰਾਜ ਭਾਗ ਬਖਸ਼ਿਸ਼ ਕੀਤਾ ਹੈ, ਇਹ ਮੈਂ ਆਪ ਜੀ ਨੂੰ ਭੇਟਾ ਕਰਦਾ ਹਾਂ, ਮੇਰੀ ਭੇਟਾ ਪ੍ਰਵਾਨ ਕਰੋ। ਸੋ ਸਤਿਗੁਰਾਂ ਨੇ ਉਸ ਦੀ ਭੇਟਾ ਨੂੰ ਪ੍ਰਵਾਨ ਕੀਤਾ। ਇਸ ਸ਼ਸਤਰ ਦਾ ਨਾਮ ਹੈ ਸੈਫ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੋ ਭਾਈ ਸਾਹਿਬ ਜੀ ਦੇ ਸੱਜੇ ਹੱਥ ਅੰਦਰ ਸ਼ਸਤਰ ਹੈ, ਇਸ ਸ਼ਸਤਰ ਦਾ ਨਾਮ ਹੈ ਸਮਸੀਰੇ ਤੇਗ, ਜੋ ਦੁਸ਼ਮਣ ਜਾਲੀਦਾਰ ਵਰਦੀਆਂ ਪਹਿਨ ਕਰਕੇ ਰੱਖਿਆ ਕਰਦੇ ਸਨ, ਉਹਨਾਂ ਨੂੰ ਕੱਟਣ ਵਾਸਤੇ ਸਤਿਗੁਰੂ ਜੀ ਇਸ ਦੀ ਵਰਤੋਂ ਕਰਿਆ ਕਰਦੇ ਸਨ। ਖੱਬੇ ਹੱਥ ਅੰਦਰ ਹੈ ਸ਼ਸਤਰ, ਇਸ ਦਾ ਨਾਮ ਹੈ ਦਾਹ ਅਹਨੀ। ਜੋ ਦੁਸ਼ਮਣ ਸਿਰ ਤੇ ਲੋਹੇ ਦੇ ਟੋਪ ਪਹਿਨ ਕਰਕੇ ਰੱਖਿਆ ਕਰਦੇ ਸਨ, ਉਹਨਾਂ ਨੂੰ ਕੱਟਣ ਵਾਸਤੇ ਸਤਿਗੁਰੂ ਜੀ ਇਸ ਦੀ ਵਰਤੋਂ ਕਰਿਆ ਕਰਦੇ ਸਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਕਮਰ ਕੱਸੇ ਦੇ ਦੋਨੇ ਸ਼ਸਤਰ ਹਨ, ਸਮਸੀਰੇ ਤੇਗ ਦਾਹੇ ਅਹਨੀ, ਜਿਨ੍ਹਾਂ ਦੇ ਆਪ ਜੀ ਨੇ ਹੁਣ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੋ ਭਾਈ ਸਾਹਿਬ ਜੀ ਦੇ ਸੱਜੇ ਹੱਥ ਅੰਦਰ ਹੈ ਸੁਨਹਿਰੀ ਚੱਕਰ, ਇਸ ਤੇ ਬਾਈ ਪੌੜੀਆਂ ਸ੍ਰੀ ਜਪਜੀ ਸਾਹਿਬ ਲਿਖ ਕਰਕੇ ਗੁਰਸਿੱਖ ਨੇ ਸਤਿਗੁਰਾਂ ਨੂੰ ਭੇਟਾ ਕੀਤਾ। ਸੋ ਸਤਿਗੁਰਾਂ ਨੇ ਸ਼ਸਤਰ ਦਾ ਵੀ ਗੁਰਬਾਣੀ ਦਾ ਵੀ ਸਤਿਕਾਰ ਕੀਤਾ, ਇਸ ਨੂੰ ਆਪਣੀ ਦਸਤਾਰ ਤੇ ਸਜਾਇਆ, ਸਾਂਝਾ ਉਪਦੇਸ਼ ਬਖਸ਼ਿਸ਼ ਕੀਤਾ ਕਿ ਜਿਤਨੇ ਸ਼ਸਤਰ ਨਾਮੰ ਨਮਸਕਾਰ ਤਾਮੰ ਪੋਥੀ ਪਰਮੇਸ਼ਰ ਕਾ ਥਾਨ ਹੈ। ਵੱਧ ਤੋਂ ਵੱਧ ਗੁਰਬਾਣੀ ਦਾ ਸਤਿਕਾਰ ਕਰਨਾ ਹੈ। ਜੋ ਗੁਟਕਾ ਸਾਹਿਬ ਜਾਂ ਪੋਥੀਆਂ ਨੇ ਘਰਾਂ ਅੰਦਰ, ਉਹਨਾਂ ਨੂੰ ਉੱਚੇ ਥਾਵੇਂ ਸਿਰਹਾਣੇ ਵੱਲ ਰੱਖਣਾ ਹੈ। ਉਸ ਘਰ ਦੇ ਅੰਦਰ ਕੋਈ ਵੀ ਨਸ਼ਾ ਪੱਤਾ ਜਾਂ ਕਿਸੇ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ, ਉੱਥੇ ਸੱਚ ਵਰਤਣਾ ਚਾਹੀਦਾ ਹੈ ਅਤੇ ਗੁਰਬਾਣੀ ਸ਼ੁੱਧ ਪੜ੍ਹਨੀ ਚਾਹੀਦੀ ਹੈ। ਫਿਰ ਸਤਿਗੁਰਾਂ ਦੀ ਕਿਰਪਾ ਬਖਸ਼ਿਸ਼ ਪ੍ਰਾਪਤ ਹੁੰਦੀ ਹੈ। ਦੂਸਰੇ ਸ਼ਸਤਰ ਦਾ ਨਾਮ ਹੈ ਢਾਲ, ਜੋ ਕਿ ਗੈਂਡੇ ਦੇ ਖਲ ਦੀ ਬਣੀ ਹੋਈ ਹੈ। ਉਸ ਸਮੇਂ ਦਾ ਕੋਈ ਵੀ ਸ਼ਸਤਰ ਇਸ ਤੇ ਆਰ ਪਾਰ ਨਹੀਂ ਸੀ ਹੁੰਦਾ। ਬਣੀ ਨੂੰ ਸਵਾ ਤਿੰਨ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ। ਸੋ ਇਹ ਵੀ ਦੋਨੇ ਸ਼ਸਤਰ ਹੁਣ ਤਖਤ ਸਾਹਿਬ ਵਿਖੇ ਸ਼ੋਭਾ ਪਾ ਰਹੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੋ ਭਾਈ ਸਾਹਿਬ ਜੀ ਦੇ ਸੱਜੇ ਹੱਥ ਅੰਦਰ ਹੈ ਵੱਡਾ ਬਰਛਾ, ਇਸ ਨੂੰ ਸਤਿਗੁਰੂ ਜੀ ਹਾਥੀ ਉੱਤੇ ਸਵਾਰ ਹੋ ਕਰਕੇ ਚਲਾਇਆ ਕਰਦੇ ਸਨ। ਖੱਬੇ ਹੱਥ ਅੰਦਰ ਹੈ ਬਰਸੀ, ਇਸ ਨੂੰ ਘੋੜੇ ਉੱਤੇ ਸਵਾਰ ਹੋ ਕਰਕੇ ਜਾਂ ਹੱਥੋਂ ਛੱਡ ਕਰਕੇ ਸ਼ਸਤਰ ਔਰ ਅਸਤਰ ਦਾ ਕੰਮ ਵੀ ਇਹ ਤੋਂ ਸਤਿਗੁਰੂ ਜੀ ਲਿਆ ਕਰਦੇ ਸਨ। ਇਹ ਵੀ ਦੋਨੇ ਸ਼ਸਤਰ ਹੁਣ ਤਖਤ ਸਾਹਿਬ ਵਿਖੇ ਸ਼ੋਭਾ ਪਾ ਰਹੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਤੇਗਾ ਸਾਹਿਬ ਹੈ। ਇਸ ਤੇਗੇ ਨਾਲ ਸਤਿਗੁਰਾਂ ਨੇ ਚਾਰ ਜੰਗ ਲੜੇ ਹਨ। ਚਾਰੇ ਜੰਗ ਸਤਿਗੁਰਾਂ ਨੇ ਇਸ ਤੇਗੇ ਦੇ ਨਾਲ ਫਤਿਹ ਕੀਤੇ ਹਨ। ਇਸ ਦੀ ਲੰਬਾਈ ਹੈ ਛਿਆਲੀ ਇੰਚ। ਹੁਣ ਇਹ ਤੇਗਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ਼ੋਭਾ ਪਾ ਰਿਹਾ ਹੈ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬੜੋ ਕਲੂ ਮੈਂ ਸਾਕਾ। ਜੋ ਭਾਈ ਸਾਹਿਬ ਜੀ ਦੇ ਸੱਜੇ ਹੱਥ ਅੰਦਰ ਸ੍ਰੀ ਸਾਹਿਬ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਹੈ। ਤੇਰਾਂ ਸਾਲ ਦੀ ਉਮਰ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕਰਤਾਰਪੁਰ ਦੀ ਜੰਗ ਵਿੱਚ ਸੋਲਾਂ ਸੌ ਚੌਂਤੀ ਅੰਦਰ ਇਸ ਤਲਵਾਰ ਦੇ ਐਸੇ ਜੌਹਰ ਦਿਖਾਏ ਸਨ ਕਿ ਉਹਨਾਂ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਤਿਗੁਰਾਂ ਦਾ ਨਾਮ ਤਿਆਗ ਮੱਲ ਤੋਂ ਤੇਗ ਬਹਾਦਰ ਭਾਵ ਕਿ ਤੇਗ ਦਾ ਧਨੀ ਰੱਖਿਆ। ਇਸ ਤੇ ਵਚਨ ਲਿਖੇ ਹੋਏ ਹਨ, ਸਤਿ ਸ੍ਰੀ ਅਕਾਲ ਗੁਰੂ ਤੇਗ ਬਹਾਦਰ, ਸੰਮਤ ਸਤਾਰਾਂ ਸੌ ਤੇਰਾਂ, ਇਸ ਦੀ ਲੰਬਾਈ ਹੈ ਛੱਤੀ ਇੰਚ। ਦੂਸਰੀ ਸ੍ਰੀ ਸਾਹਿਬ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਖੱਬੇ ਹੱਥ ਵਾਲੀ। ਸੋ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਤਾਰਾਂ ਸੌ ਛੇ ਦੇ ਅੰਦਰ ਉੱਥੇ ਭਾਰੀ ਅੰਮ੍ਰਿਤ ਪ੍ਰਚਾਰ ਹੋਇਆ, ਜਿਹਦੇ ਵਿੱਚ ਤਰਲੋਕੇ ਚੌਧਰੀ ਨੇ ਅੰਮ੍ਰਿਤ ਛਕ ਕਰਕੇ ਆਪਣਾ ਨਾਮ ਤਰਲੋਕ ਸਿੰਘ ਰਖਵਾਇਆ, ਸਤਿਗੁਰਾਂ ਤੋਂ ਖੁਸ਼ੀ ਪ੍ਰਾਪਤ ਕੀਤੀ। ਸੋ ਸਤਿਗੁਰਾਂ ਨੇ ਸ੍ਰੀ ਸਾਹਿਬ ਭਾਈ ਤਰਲੋਕ ਸਿੰਘ ਜੀ ਨੂੰ ਬਖਸ਼ਿਸ਼ ਕੀਤੀ। ਇਸ ਤੇ ਵਚਨ ਲਿਖੇ ਹੋਏ ਹਨ, ਸ੍ਰੀ ਭਗਵਤੀ ਜੀ ਸਹਾਇ ਪਾਤਸ਼ਾਹੀ ਦਸ, ਦੂਸਰੇ ਪਾਸੇ ਲਿਖਿਆ ਹੈ ਪਾਤਸ਼ਾਹੀ ਦਸ, ਮੁੱਠੇ ਤੇ ਲਿਖਿਆ ਅਕਾਲ ਸਹਾਇ। ਇਹ ਦੋਨੇ ਸ੍ਰੀ ਸਾਹਿਬਾਂ ਵੀ ਹੁਣ ਤਖਤ ਸਾਹਿਬ ਵਿਖੇ ਸ਼ੋਭਾ ਪਾ ਰਹੀਆਂ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੋ ਭਾਈ ਸਾਹਿਬ ਜੀ ਦੇ ਸੱਜੇ ਹੱਥ ਅੰਦਰ ਸ੍ਰੀ ਸਾਹਿਬ ਹੈ, ਇਹ ਵੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਹੈ। ਇਸ ਤੇ ਲਿਖਿਆ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕੇ ਕਮਰ ਕੀ ਤਲਵਾਰ ਹੈਗੀ ਬਦੇ ਦੇਗ ਤੇ ਔਰ ਤੇਗ ਤੇ, ਮੁੱਠੇ ਤੇ ਲਿਖਿਆ ਹੈ ਗੁਰੂ ਨਾਨਕ ਸਿੱਖਾਂ ਨੂੰ ਸਹਾਏ। ਜੋ ਖੱਬੇ ਹੱਥ ਵਾਲੀ ਸ੍ਰੀ ਸਾਹਿਬ ਹੈ, ਇਹ ਵੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਹੈ। ਜਦੋਂ ਸਤਿਗੁਰੂ ਜੀ ਕਿਲ੍ਹਾ ਆਨੰਦਗੜ੍ਹ ਨੂੰ ਛੱਡ ਕਰਕੇ ਸੰਗਤਾਂ ਨੂੰ ਤਾਰਦੇ ਹੋਏ ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ, ਆਲਮਗੀਰ, ਰਾਏਕੋਟ ਪਹੁੰਚੇ। ਰਾਏ ਕੱਲੇ ਨੇ ਸਤਿਗੁਰਾਂ ਦੀ ਅਥਾਹ ਸੇਵਾ ਕੀਤੀ ਸੀ। ਆਪਣਾ ਨੌਕਰ ਭੇਜ ਕਰਕੇ ਨੂਰੇ ਮਾਹੀ ਤੋਂ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰੀ ਜੀ ਦੀ ਖਬਰ ਮੰਗਵਾਈ। ਸੋ ਸਤਿਗੁਰਾਂ ਨੇ ਸ੍ਰੀ ਸਾਹਿਬ ਰਾਏ ਕੱਲੇ ਨੂੰ ਬਖਸ਼ਿਸ਼ ਕਰਕੇ ਬਚਨ ਕੀਤੇ ਕਿ ਜਿੰਨਾ ਚਿਰ ਤੁਸੀਂ ਇਹ ਸ੍ਰੀ ਸਾਹਿਬ ਦਾ ਸਤਿਕਾਰ ਕਰੋਗੇ, ਤੁਹਾਡਾ ਰਾਜ ਭਾਗ ਕਾਇਮ ਰਹੇਗਾ। ਹੁਣ ਇਹ ਸ੍ਰੀ ਸਾਹਿਬ ਤਖਤ ਸਾਹਿਬ ਵਿਖੇ ਸ਼ੋਭਾ ਪਾ ਰਹੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸ਼ਸਤਰ ਦਾ ਨਾਮ ਹੈ ਭਾਲਾ ਜਾਂ ਨਿੱਜੀ ਵਰਸ਼ਾ ਆਖਿਆ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਰੱਖਿਆ ਵਾਸਤੇ ਪੰਜ ਕਿਲ੍ਹੇ ਬਣਵਾਏ ਸਨ। ਪਹਿਲਾ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ ਜੀ ਦਾ ਹੈ, ਦੂਸਰਾ ਕਿਲ੍ਹਾ ਹੈ ਲੋਹਗੜ੍ਹ ਸਾਹਿਬ, ਤੀਸਰਾ ਕਿਲ੍ਹਾ ਹੈ ਹੋਲਗੜ੍ਹ ਸਾਹਿਬ, ਜਿੱਥੇ ਭਾਈ ਨੰਦ ਲਾਲ ਜੀ ਦਾ ਸਤਿਗੁਰਾਂ ਦੇ ਨਾਲ ਪਹਿਲੀ ਵਾਰੀ ਮਿਲਾਪ ਹੋਇਆ ਸੀ, ਅਤੇ ਚੌਥਾ ਕਿਲ੍ਹਾ ਹੈ ਫਤਿਹਗੜ੍ਹ ਸਾਹਿਬ, ਜਿਸ ਤਰ੍ਹਾਂ ਜਿਸ ਦਿਨ ਫਤਿਹ ਸਾਹਿਬ ਜੀ, ਫਤਿਹ ਸਿੰਘ ਜੀ ਜੋ ਸਾਹਿਬਜ਼ਾਦੇ ਸਨ, ਉਹਨਾਂ ਦਾ ਜਨਮ ਹੋਇਆ ਸੀ। ਉਸੇ ਦਿਨ ਰਾਜੇ ਕੇਸਰੀ ਚੰਦ ਦਾ ਸਿਰ ਵੱਢ ਕੇ ਭਾਈ ਉਦੈ ਸਿੰਘ ਜੀ ਨੇ ਫਤਿਹ ਕੀਤੀ ਸੀ। ਸੋ ਸਤਿਗੁਰਾਂ ਨੇ ਉਸ ਕਿਲ੍ਹੇ ਦਾ ਨਾਮ ਰੱਖਿਆ ਫਤਿਹਗੜ੍ਹ ਸਾਹਿਬ। ਪੰਜਵਾਂ ਕਿਲ੍ਹਾ ਹੈ ਤਾਰਾਗੜ੍ਹ ਸਾਹਿਬ। ਸੋ ਜਦੋਂ ਸਤਿਗੁਰੂ ਜੀ ਪੰਜੇ ਕਿਲ੍ਹਿਆਂ ਵਿੱਚ ਟਹਿਲਣ ਵਾਸਤੇ ਜਾਇਆ ਕਰਦੇ ਸਨ, ਉਦੋਂ ਇਸ ਆਪਣੇ ਸ਼ਸਤਰ ਨੂੰ ਪਾਸ ਰੱਖਿਆ ਕਰਦੇ ਸਨ। ਜੋ ਦੁਸ਼ਮਣ ਲੋਕ ਕਰਕੇ ਵਾਰ ਕਰਨ ਦੀ ਕੋਸ਼ਿਸ਼ ਕਰਦੇ ਸਨ, ਉਹਨਾਂ ਨੂੰ ਇਹਦੇ ਨਾਲ ਸੋਧਾ ਵੀ ਲਾ ਦਿਆ ਕਰਦੇ ਸਨ। ਸੋ ਇਸ ਸ਼ਸਤਰ ਦਾ ਨਾਮ ਹੈ ਭਾਲਾ। ਸਤਿਗੁਰਾਂ ਦੇ ਕੁਝ ਸ਼ਸਤਰ ਹਨ ਜੋ ਬਿਰਧ ਹੋ ਚੁੱਕੇ ਹਨ, ਹੱਥ ਵਿੱਚ ਫੜ ਕੇ ਦਰਸ਼ਨ ਨਹੀਂ ਕਰਵਾਏ ਜਾ ਸਕਦੇ।
ਜਦੋਂ ਆਪ ਜੀ ਤਖਤ ਸਾਹਿਬ ਜੀ ਦੀ ਪਰਿਕਰਮਾ ਕਰੋਗੇ, ਅੰਦਰ ਸ਼ੀਸ਼ੇ ਰਾਹੀਂ ਦਰਸ਼ਨ ਕਰ ਸਕਦੇ ਹੋ। ਸਤਿਗੁਰਾਂ ਦੇ ਪੰਜ ਤੀਰ ਹਨ ਲੱਕੜੀ ਦੇ ਕਾਨੀ ਵਾਲੇ, ਇੱਕ ਸਰਬਲੋਹ ਦਾ ਤੀਰ ਹੈ, ਤਿੰਨ ਇੰਚੀ ਸ੍ਰੀ ਸਾਹਿਬ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਘੋੜੇ ਨੂੰ ਹੱਕਣ ਵਾਲਾ ਚਾਬਕ ਹੈ। ਪੀਰ ਬੁੱਧੂ ਸ਼ਾਹ ਨੂੰ ਭੰਗਾਣੀ ਦੇ ਜੰਗ ਤੋਂ ਬਾਅਦ ਦਸਤਾਰ, ਕੰਘਾ, ਕੇਸ ਬਖਸ਼ਿਸ਼ ਕੀਤੇ ਸਨ, ਉਹ ਵੀ ਸੋਨੇ ਦੀ ਪਾਲਕੀ ਵਿੱਚ ਸੁਭਾਇਮਾਨ ਹਨ। ਔਰ ਸਤਿਗੁਰਾਂ ਦਾ ਇੱਕ ਚੋਲਾ ਸਾਹਿਬ ਹੈ, ਜੋ ਭਾਈ ਰਾਮ ਸਿੰਘ ਤਰਲੋਕੇ ਚੌਧਰੀ ਦਾ ਭਰਾ ਸੀ, ਉਸ ਨੇ ਚਮਕੌਰ ਸਾਹਿਬ ਵਿਖੇ ਸ਼ਹੀਦ ਸਿੰਘਾਂ ਦਾ ਸੰਸਕਾਰ ਕੀਤਾ ਸੀ, ਉਹਨਾਂ ਨੂੰ ਬਖਸ਼ਿਸ਼ ਕੀਤਾ ਸੀ। ਉਹ ਚੋਲਾ ਵੀ ਹੁਣ ਤਖਤ ਸਾਹਿਬ ਵਿਖੇ ਸੁਭਾਇਮਾਨ ਹੈ। ਔਰ ਸਤਿਗੁਰਾਂ ਦੀ ਇੱਕ ਹੱਥ ਲਿਖਤ ਪੋਥੀ ਹੈ, ਪਰਿਕਰਮਾ ਕਰਦੇ ਹੋਏ ਆਪ ਜੀ ਦਰਸ਼ਨ ਕਰ ਸਕਦੇ ਹੋ। ਤਖਤ ਸਾਹਿਬ ਤੇ ਹਰੇਕ ਐਤਵਾਰ ਬੁੱਧਵਾਰ ਨੂੰ ਅੰਮ੍ਰਿਤ ਪ੍ਰਚਾਰ ਹੁੰਦਾ ਹੈ। ਸੋ ਅੱਜ ਵੀ ਬਾਰਾਂ ਵਜੇ ਅੰਮ੍ਰਿਤ ਪ੍ਰਚਾਰ ਹੋਣਾ ਹੈ। ਜਿਨ੍ਹਾਂ ਪ੍ਰਾਣੀ ਨੇ ਅੰਮ੍ਰਿਤ ਛਕਣਾ ਹੋਵੇ, ਕੇਸੀ ਇਸ਼ਨਾਨ ਕਰਕੇ, ਕਕਾਰ ਪਹਿਨ ਕਰਕੇ, ਅੰਮ੍ਰਿਤ ਛਕ ਕਰਕੇ ਸਿੰਘ ਸਜ ਸਕਦੇ ਹੋ। ਸੋ ਹੁਣ ਭਾਈ ਸਾਹਿਬ ਜੀ ਆਨੰਦ ਸਾਹਿਬ ਜੀ ਦਾ ਪਾਠ ਕਰਨਗੇ, ਅਰਦਾਸ ਬੇਨਤੀ ਹੋਵੇਗੀ, ਹੁਕਮਨਾਮਾ ਹੋਵੇਗਾ। ਬੋਲਦਿਆਂ ਕੋਲੋਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ, ਫਤਿਹ ਬੁਲਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆ ਵਾਧਾਈਆ। ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵਣ ਆਈਆ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ ਅੰਗੀਕਾਰ, ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ ਹੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਏ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।